ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਏਕਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਕਿ ਇਹ ਜਿਹੜੇ ਸ਼ਹੀਦ ਹੈ, ਇਹ ਆਪਣੇ ਲਈ ਸ਼ਹੀਦ ਹੋ ਗਏ, ਆਪਦੇ ਪਰਿਵਾਰ ਲਈ ਸ਼ਹੀਦ ਨਹੀਂ ਹੋਏ, ਇਹ ਸਾਰਿਆਂ ਲਈ ਸ਼ਹੀਦ ਹੋ ਗਏ। ਇਹਨਾਂ ਨੇ ਸ਼ਹੀਦੀਆਂ 'ਚ ਹੀ ਸਾਨੂੰ ਆਜ਼ਾਦੀਆਂ ਦਵਾਈਆਂ ਤੇ ਜਿਹੜੀ ਸ਼ੁਭਕਰਨ ਵੀਰ ਹੈ, ਇਹ ਸ਼ਹੀਦ ਹੋਇਆ ਹੈ। ਇਹਦੀ ਸ਼ਹੀਦੀ ਨਾਲ ਹੀ ਅਸੀਂ ਅਗਲੇ ਜਿਹੜੇ ਮੁੱਦੇ ਆ ਉਹ ਜਿੱਤਾਂਗੇ ਅਸੀਂ। ਕਿਵੇਂ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, 12 ਮੰਗਾਂ, ਉਹਨਾਂ ਲਈ ਸਾਡੇ ਸ਼ਹੀਦ ਨੇ ਸ਼ਹੀਦੀ ਦਿੱਤੀ ਹੈ, ਸਾਡੇ ਸ਼ੁਭਕਰਨ ਵੀਰ ਨੇ, ਪਰ ਉਹ ਜਾਇਆ ਨਹੀਂ ਜਾਣ ਦੇਵਾਂਗੇ ਕਿ ਉਹਦੀ ਸ਼ਹੀਦੀ ਨੂੰ ਕਿਸੇ ਕਿਸਮ ਤੇ ਜਾਇਆ ਨਹੀਂ ਜਾਣ ਦੇਵਾਂਗੇ। ਅਸੀਂ ਜੋ ਵੀ ਆਉਣਗੇ ਇੱਥੇ, ਉਹਨਾਂ ਤੋਂ ਸਵਾਲ ਪੁੱਛਣੇ ਆ ਅਸੀਂ ਕਿ ਸਾਡਾ ਸ਼ੁਭਕਰਨ ਵੀਰ ਨੂੰ ਸ਼ਹੀਦ ਕਿਉਂ ਕੀਤਾ ਗਿਆ। ਉਹ ਲਿਖਿਆ ਵੀ ਪਿਆ ਹੈ, ਮੇਰਾ ਕੀ ਕਸੂਰ ਸੀਗਾ, ਮੇਰੇ ਗੋਲੀ ਕਿਉਂ ਮਾਰੀ? ਉਹ ਪੁੱਛਦਾ, ਉਹ ਸਾਥੋਂ ਵੀ ਪੁੱਛਦਾ ਤੇ ਸਾਡਾ ਫਰਜ਼ ਹੈ ਵੀ ਅਸੀਂ ਗਾਹਾਂ ਵੀ ਪੁੱਛੀਏ ਵੀ ਉਹਦੇ ਗੋਲੀ ਕਿਉਂ ਮਾਰੀ ਗਈ ਹੈ। ਔਰ 12 ਜਿਹੜੀਆਂ ਮੰਗਾਂ ਸੀ, ਅਸੀਂ ਜਿਹੜੇ 13 ਮਹੀਨੇ ਉੱਥੇ ਬੈਠੇ ਰਹੇ ਹਾਂ, ਉਹੀ ਮੰਗਾਂ ਹੈਗੀਆਂ ਕਿ ਉੱਥੇ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰ ਨੇ ਵੀ ਇਹ ਤੁਹਾਡੀਆਂ ਮੰਗਾਂ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਰਿਪੋਰਟ, ਅਧਿਗ੍ਰਹਿਣ ਭੂਮੀ ਬਿੱਲ ਔਰ ਕਰਜ਼ਾ ਮੁਕਤੀ, ਕਿਸਾਨ ਮਜ਼ਦੂਰ ਦਾ ਮਾਫ ਕਰਾਂਗੇ, ਹੋਰ ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਦੇਵਾਂਗੇ, ਪਰ ਉਹ ਨਹੀਂ ਮਿਲਿਆ। ਪਰ ਉਹਦੇ ਬਦਲੇ ਸਾਡੇ ਬੱਚੇ ਨੂੰ ਗੋਲੀ ਜ਼ਰੂਰ ਮਿਲ ਗਈ ਹੈ, ਪਰ ਉਹ ਇਨਸਾਫ ਨਹੀਂ ਮਿਲਿਆ। ਮੈਂ ਇੰਨੀ ਗੱਲ ਜ਼ਰੂਰ ਮੇਰੇ ਕਿਸਾਨ ਭਰਾਵਾਂ ਨੂੰ ਕਹਿਣਾ ਵੀ ਉਹਦੀ ਜਿਹੜੀ ਸ਼ਹੀਦੀ ਆ, ਉਹਨੂੰ ਜਾਇਆ ਨਹੀਂ ਜਾਣ ਦੇਣਾ ਚਾਹੀਦਾ। ਇਹ ਪੂਰੇ ਭਾਰਤ 'ਚ ਯਾਤਰਾ ਨਿਕਲ ਰਹੀ ਆ, ਕੋਈ ਜ਼ਿਲ੍ਹਾ ਨਹੀਂ ਛੱਡ ਰਹੇ।
ਹਾਂਜੀ ਭਾਜੀ, ਕੀ ਮੈਸੇਜ?
ਮੇਰਾ ਨਾਂ ਹੈ ਜੀ ਹਾਕਮ ਸਿੰਘ। ਮੈਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਬੀਕੇਯੂ ਸਿਰਸਾ ਦਾ, ਹਰਿਆਣਾ ਦਾ ਪ੍ਰਧਾਨ ਹਾਂ, ਬਲਦੇਵ ਸਿੰਘ ਸਿਰਸਾ ਦੀ ਜਥੇਬੰਦੀ। ਗੱਲ ਇਹ ਹੈ ਵੀ ਤੁਹਾਨੂੰ ਸਾਡੇ ਵੱਡੇ ਵੀਰ ਜੀ ਗੁਰਦਾਸ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਵੀ ਇਹ ਹਰਿਆਣਾ ਦੀ ਗੁੰਡਾ ਸਰਕਾਰ ਨੇ ਗੁੰਡਾ ਪੁਲਸੀਆਂ ਕੋਲੋਂ ਸਾਡੇ ਵੀਰ ਨੂੰ ਸ਼ਹੀਦ ਕਰਾਇਆ। ਇੰਨੀ ਕੁ ਗੱਲ ਮੈਂ ਤੁਹਾਨੂੰ ਕਹਿਣੀ ਹੈ ਵੀ ਭਰਾਵੋ, ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸੀ, ਜਾਂ ਤੇ ਐਤਕਾਂ ਟਾਂਡਿਆਂ ਵਾਲੀ ਤੇ ਜਾਂ ਭਾਂਡਿਆਂ ਵਾਲੀ।
ਇੱਕ ਲਾਸ਼ ਦੇ ਰੂਪ ਦੇ ਵਿੱਚ ਉਹਨਾਂ ਸਾਡਾ ਸ਼ਹੀਦ ਭੇਜਤਾ। ਜਾਂ ਤਾਂ ਭਾਈ ਤੁਸੀਂ ਇਕੱਠੇ ਹੋ ਕੇ ਸਾਰੇ ਉੱਥੇ ਆ ਜਾਓ, ਸਾਡੇ ਝੰਡੇ ਦਾ ਡੰਡਾ ਬਣ ਜਾਓ, ਨਹੀਂ ਤਾਂ ਜਿਵੇਂ ਉਹਨਾਂ ਸ਼ੁਰੂਆਤ ਕੀਤੀ ਆ, ਆਉਣਗੀਆਂ ਸਾਡੀਆਂ ਲਾਸ਼ਾਂ ਹੀ। ਜਿੰਨਾ ਚਿਰ ਇਹ ਕਾਨੂੰਨ ਲਾਗੂ ਨਹੀਂ ਹੁੰਦੇ, ਉੱਠ ਕੇ ਅਸੀਂ ਨਹੀਂ ਆਉਂਦੇ, ਨਾ ਵਿਕਾਂਗੇ ਨਾ ਝੁਕਾਂਗੇ। ਜਾਂ ਤਾਂ ਸਰਕਾਰ ਨੂੰ ਸਾਡੀਆਂ ਲਾਸ਼ਾਂ ਭੇਜਣੀਆਂ ਪੈਣਗੀਆਂ ਤੇ ਜਾਂ ਤੁਹਾਡਾ ਇਕੱਠ ਹੀ ਇੰਨਾ ਹੋ ਜੂ ਵੀ ਸਰਕਾਰ ਨੂੰ ਝੁਕ ਕੇ ਸਾਡੀਆਂ ਜਿਹੜੀਆਂ ਮੰਗਾਂ ਇਹ ਲਾਗੂ ਕਰਨੀਆਂ। ਜਿੰਨਾ ਚਿਰ ਸਰਕਾਰਾਂ ਆਉਣ ਵਾਲੀਆਂ ਬਹਾਉਣਗੀਆਂ, ਅਸੀਂ ਉੱਠ ਕੇ ਨਹੀਂ ਆਉਂਦੇ। ਸਰਕਾਰ ਤਾਂ ਬਣ ਕੇ ਦੇਸ਼ ਚ ਆਊਗੀ ਨਾ, ਦੇਸ਼ ਚਲਾਊਗੀ। ਜੀ। ਜਿਹੜੀ ਸਰਕਾਰ ਬਣੂਗੀ, ਉਹਨੂੰ ਸਾਡੀਆਂ ਇਹ ਮੰਗਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਰੱਖਣੀਆਂ ਪੈਣਗੀਆਂ। ਉਹਦੀ ਮਜਬੂਰੀ ਬਣਾ ਦਿਓ ਵੀ ਉਹਨੂੰ ਰੱਖਣੀਆਂ ਪੈਣ, ਔਰ ਪਹਿਲ ਦੇ ਆਧਾਰ ਤੇ ਜੇ ਉਹਨੇ ਦੇਸ਼ ਦੇ ਵਿੱਚ ਆਉਣਾ, ਕਾਬਜ ਹੋਣਾ ਜਿਹੜੀ ਸਰਕਾਰ ਨੇ, ਉਹਨੂੰ ਪਹਿਲ ਦੇ ਆਧਾਰ ਤੇ ਸਾਡੀਆਂ ਮੰਗਾਂ ਵਿੱਚ ਰੱਖਣੀਆਂ ਪੈਣ।
ਇਲੈਕਸ਼ਨ ਤੋਂ ਬਾਅਦ ਵੀ ਅਸੀਂ ਬੈਠੇ ਹਾਂ, ਜਿਵੇਂ ਕਿ 13 ਮਹੀਨੇ ਬੈਠੇ ਸੀ, ਉਦੋਂ ਵੀ ਅਸੀਂ ਕਹਿੰਦੇ ਸੀ ਵੀ 24 ਤਾਈਂ ਵੀ ਬੈਠੇ ਰਵਾਂਗੇ, ਸ਼ਾਇਦ ਸਾਨੂੰ 29 ਤਾਈਂ ਨਾ ਬੈਠਣਾ ਪੈ ਜੇ। ਅਸੀਂ ਉੱਠ ਕੇ ਵਾਪਸ ਨਹੀਂ ਆਉਣ ਵਾਲੇ। ਸਾਡੇ ਨਾਲ ਜਿਹੜੇ ਕਿਸਾਨ ਔਰ ਮਜ਼ਦੂਰ, ਦੁਕਾਨਦਾਰ ਜਿਹੜੇ ਨਾਲ ਖੜ੍ਹੇ ਆ ਬੈਕ ਸਾਈਡ ਤੇ, ਉਹ ਸਾਨੂੰ ਨਹੀਂ ਆਉਣ ਦੇਣਗੇ। ਸਾਨੂੰ ਇਹ ਪੂਰਾ ਵਿਸ਼ਵਾਸ ਹੈ ਵੀ ਸਾਡੇ ਨਾਲ ਦ੍ਰਿੜਤਾ ਨਾਲ ਖੜ੍ਹੇ ਰਹਿਣਗੇ। ਔਰ ਇੱਕ ਜ਼ਰੂਰ ਕਹਿਣੀ ਚਾਹੁੰਦਾ ਮੈਂ, ਆਉਣ ਵਾਲੀ ਸਰਕਾਰ ਜਿਹੜੀ ਆਊਗੀ, ਔਰ ਇਹ ਕਿਹੜੀ ਕੀ ਸੁਨੇਹਾ ਕਿ ਅਸੀਂ ਅੱਜ ਤੀਕਰ, ਮੇਰੇ ਕਿਸਾਨ ਭਰਾਵਾਂ ਨੂੰ ਵੀ ਦੱਸਦਾ, ਅਸੀਂ ਆਪਣੇ ਗੱਟਿਆਂ ਦੇ ਮੂੰਹ ਨਹੀਂ ਖੋਲ੍ਹ ਕੇ ਦੇਖੇ, ਆਪਣਾ ਰਾਸ਼ਨ ਨੂੰ ਖੋਲ੍ਹ ਕੇ ਨਹੀਂ ਦੇਖਿਆ ਕਿ ਸਾਨੂੰ ਹਰਿਆਣੇ ਚੋਂ ਜਿਹੜੀ ਇਹ ਸਰਕਾਰ ਕਹਿੰਦੀ ਹੈ ਹਰਿਆਣੇ ਦੇ ਲੋਕ ਨਾਲ ਨਹੀਂ ਇਹਨਾਂ ਦੇ, ਅਸੀਂ ਹਰਿਆਣੇ ਦੇ, ਤੁਸੀਂ ਹਰਿਆਣੇ ਦੇ, ਜਿਹੜੇ ਉੱਥੇ ਲੰਗਰ ਲਿਜਾਂਦੇ ਉਹ ਹਰਿਆਣੇ ਦੇ, ਤੇ ਸਰਕਾਰ ਦੀਆਂ ਨਾਕਾਮੀਆਂ। ਮੈਂ ਇੱਕ ਸੁਨੇਹਾ ਫੇਰ ਦੇਣਾ ਚਾਹੁੰਦਾ ਪਿੰਡ ਵਾਸੀਆਂ ਨੂੰ ਵੀ ਪਿੰਡ 'ਚ ਆਉਂਦੇ ਤੋਂ ਸਵਾਲ ਜ਼ਰੂਰ ਪੁੱਛਣੇ, ਜੇ ਕਿਸਾਨੀ ਨੂੰ ਪਿਆਰ ਕਰਦੇ ਹੋ ਤਾਂ। ਮੇਰਾ ਇਹ ਇਸ ਨੂੰ ਵੀ ਸ਼ਰਧਾ ਦੇ ਫੁੱਲ ਤਾਂ ਹੀ ਭੇਟ ਹੋਣਗੇ ਜੇ ਅਸੀਂ ਉਹਨਾਂ ਨੂੰ ਸਵਾਲ ਕਰਦਿਆਂ ਪੁੱਛਾਂਗੇ ਕਿ ਉਹ ਇਹ ਬਿਨਾਂ ਪੈਰ ਵਾਲਾ ਲੋਟਾ ਹੈ ਜਿਹੜਾ ਬੀਜੇਪੀ ਨੇ ਖੜ੍ਹਾ ਕੀਤਾ ਹੈ, ਕਿਉਂ ਕਿਤੇ ਟਿਕਿਆ ਹੀ ਨਹੀਂ ਇਹ। ਇਹ ਆਪਣੇ ਲਈ ਫਿਰਦੇ ਆ, ਨਾ ਕਿ ਤੁਹਾਡੇ ਲਈ ਕਦੇ ਵੀ ਨਹੀਂ ਇਹ ਕੋਈ ਕੰਮ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸ਼ੁਭਕਰਨ ਵੀਰ ਅਮਰ ਰਹੇ! ਸ਼ੁਭਕਰਨ ਵੀਰ ਅਮਰ ਰਹੇ! ਸ਼ੁਭਕਰਨ ਵੀਰ ਅਮਰ ਰਹੇ! ਸ਼ੁਭਕਰਨ ਵੀਰ ਅਮਰ ਰਹੇ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਇਹ ਕਾਤਲ ਸਰਕਾਰ ਮੁਰਦਾਬਾਦ! ਕਾਤਲ ਸਰਕਾਰ ਮੁਰਦਾਬਾਦ! ਕਾਤਲ ਸਰਕਾਰ ਮੁਰਦਾਬਾਦ! ਕਿਸਾਨ ਭਾਈਚਾਰਾ ਜਿੰਦਾਬਾਦ! ਮਜ਼ਦੂਰ ਭਾਈਚਾਰਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ।